ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਸਵੇਰ ਕੇ ਵੱਜ ਗਏ 7। ਟਰਾਲੀ ਹੋ ਗਈ ਬਾਈ ਖਾਲੀ ਆਪਣੀ, ਰੇਹ ਬੀਜ ਵਾਲੀ ਫੁੱਲ ਕਰੀ ਵੀ ਤੀ, 50 ਕਿੱਲਿਆਂ ਦਾ ਸਮਾਨ ਤਾ, 13 ਕਿੱਲਿਆਂ ਦਾ ਮਾਲ ਰਹਿ ਗਿਆ। 3 ਕਿੱਲੇ ਅੱਜ ਬੀਜੇਂਗੇ, 10 ਕਿੱਲੇ ਦੇਖੇਂਗੇ ਅੱਜ, ਜੇ ਬੱਤ ਹੋਏ ਕੰਮ ਛੇੜੇਂਗੇ। ਪਰਮ ਨੂੰ ਐਂ ਆ ਵੀ ਅੱਜ ਵੀ ਛੁੱਟੀ ਹੈ, ਸਵੇਰੇ ਨਿਕਲ ਗਿਆ ਫੇਰ ਬਾਹਰ। ਆ ਤਾਂ ਸਕੂਲ ਲੱਗਿਆ ਪੁੱਤ, ਚਲਿਆ ਗਿਆ ਜੀ ਹਾਲੈਂਡ। 849 ਜਾ ਰਿਹਾ ਬੀਜ ਵਾਲਾ। ਬੰਦੇ ਭੇਜੇ ਅੱਜ, ਮੈਂ ਰਹਾਂਗਾ ਖੇਤ ਮਾ, ਉਰੇ ਸਪਰੇਅ ਕਰਨੀ ਹੈ। ਭਰਾਂ ਸਪਰੇਅ ਕੀ ਟੰਕੀ। ਲੱਗ ਗਏ ਬਾਈ ਭਰਨ। ਬਾਈ ਯਾਰ, ਇੱਕ ਜਣੇ ਦਾ ਕਮੈਂਟ ਆਇਆ, ਕਹਾ ਵੀ ਥਮੇ ਲੁੱਟੇ ਗਏ, ਥਾਰੇ ਗੈਲ ਠੱਗੀ ਹੋਈ ਹੈ, ਵੀ ਮੋਮਜੀ 800 ਰੁਪਏ ਨੂੰ ਮਿਲਾ। ਬਾਈ, ਆਪਣੇ ਆਪਣੇ ਏਰੀਏ ਦਾ ਰੇਟ ਹੋਆ, ਪੰਜਾਬ ਦਾ ਆਪਣਾ ਰੇਟ ਹੈ, ਹਰਿਆਣੇ ਦਾ ਆਪਣਾ ਰੇਟ ਹੈ, ਸਾਰੇ ਕਿਤੇ ਆਪਣਾ ਆਪਣਾ ਅਲੱਗ-ਅਲੱਗ ਰੇਟ ਹੋਆ। ਦੇਖ ਕੇ ਗੱਲਬਾਤ ਕਰੇ ਕਰਾਂ ਵੀਰ। ਸਿੱਧੀ ਮਾਰੀ ਵਾਇਰ ਕੰਪਨੀ ਗੈਲ ਗੱਲਬਾਤ ਹੈ, ਕੋਈ ਡਿਸਟ੍ਰੀਬਿਊਟਰ ਗੈਲ ਨਹੀਂ ਹੈ, ਕੁਛ ਨਹੀਂ ਹੈ। ਟਰੈਕਟਰ ਪਰ ਆਪਣੇ ਸਟਿੱਕਰ ਲੱਗਿਆ ਵਾ, ਸਾਰਾ ਕੁਛ ਓਕੇ ਹੈ। ਪਿਛਲੇ ਸਾਲ ਆਪਾਂ ਨੇ 1000 ਸੀਸੀ ਵਰਤੀ ਹੈ ਇਹਨਾਂ ਕੀ। ਇਸ ਵਾਰ ਤਾਂ ਚੱਲ ਆਪਾਂ ਕੱਲਾ ਕਿਰਾਇਆ ਕਰ ਰਹੇ ਹਾਂ, ਦਵਾਈ ਅਗਲਾ ਆਪ ਲਿਆਵਾ ਮਾਲਕ। ਪਿਛਲੇ ਸਾਲ ਦਵਾਈ ਵੀ ਆਪਣੀ ਤੀ, 15 ਲੱਖ ਰੁਪਈਆ ਖਰਚਾ ਆਇਆ ਤਾ, ਵਿੱਚੋਂ ਤੇਲ, ਵਿੱਚੋਂ ਲੇਬਰ, ਵਿੱਚੋਂ ਦਵਾਈ ਸਾਰਾ। ਦੇਖ ਕੇ ਕਰੇ ਕਰੋ ਬਾਈ ਕਮੈਂਟ। ਪੇਟੀਆਂ ਹੀ ਪੇਟੀਆਂ ਪਾ ਦੀ ਬਾਈ ਪਿਛਲੇ ਸਾਲ, ਕੋਈ ਪਾਗਲ ਥੋੜੀ ਹੈ। ਚੱਲ ਰਿਹਾ ਬਾਈ ਸਪਰੇਅ ਦਾ ਕੰਮ। 3 ਕਿੱਲਿਆਂ ਦਾ ਘੇਰਾ ਤਾ ਇੱਕ, ਪੰਜ ਗੇੜੇ ਲੱਗੇ ਆ। 3 ਕਿੱਲਿਆਂ ਮਾ ਹੋ ਗਈ ਸਪਰੇਅ, ਦੂਸਰੀ ਟੰਕੀ ਲੱਗੇ ਆ ਭਰਨ। ਆਪਣੇ ਪਾ ਹੋਏਗੀ ਚਾਰ ਟੰਕੀਆਂ, 12 ਕਿੱਲੇ ਬਿਜਾਈ ਹੋਈ ਵੀ ਹੈ। ਅੱਧਾ ਪੌਣਾ ਘੰਟਾ ਖਾ ਜਾ ਬਾਈ ਟੰਕੀ, ਵਿੱਚੇ ਭਰਨੇ ਮਾ, ਵਿੱਚੇ ਕਰਨੇ ਮਾ। ਪੰਜ ਗੇੜੇ ਆਵਾਂ 8 ਫੁੱਟੇ ਸੁਪਰ ਸੀਡਰ ਕੇ, ਪੰਜ ਗੇੜੇ ਪੂਰੇ। ਇਸਕੇ ਚਾਰ ਗੇੜੇ ਚੁਫੇਰੇ ਨੂੰ ਆਏ ਆ, ਦੋ ਇੱਧਰ, ਦੋ ਉੱਧਰ, ਇੱਕ ਗੱਬੇ ਨੂੰ। ਭਰਾਂ ਬਾਈ ਟੰਕੀ, ਪਤਾ ਨਹੀਂ ਕਿਆ ਕਹਿ ਰਿਹਾ ਚਾਚਾ। ਪਾਈਪਲਾਈਨ ਉੱਚੇ ਪਰ ਹੈ, ਜਿਵੇਂ ਪਾਣੀ ਘੱਟ ਹੋਣਾ। ਨੀਵੇਂ ਨੱਕੇ ਮਾ ਤਾਂ ਬਹੁਤ ਪਾਣੀ ਖੜ ਜਾ, ਉੱਚੇ ਨੱਕੇ ਪਰ ਪਾਣੀ ਘੱਟ ਰਹਾ। ਭਰ ਗਈ ਬਾਈ ਟੰਕੀ, ਦੂਸਰੀ ਟੰਕੀ ਹੋ ਗਈ ਫੁੱਲ, ਦਵਾਈ ਪਾ ਲੀਆਂ ਤਿੰਨ ਸੀਸੀਆਂ ਮੋਮੋ ਜੀ।
ਮੋਟਰ ਚਲਵਾ ਲਈ ਤੀ, ਨੱਕਾ ਉਰੇ, ਨੱਕਾ ਲਾ ਦਿਆ, ਸਮਾਰ ਕੈਂਟਰ ਰੱਖ ਦੀ ਉੱਪਰ। ਚਲਾਂ ਬਾਈ, ਕਰਾਂ ਸਪਰੇਅ। ਆ ਗਏ ਬਾਈ ਖੇਤ, ਚੱਲ ਰਿਹਾ ਕੰਮ। 3630 4x4। ਹਫ਼ਤਾ ਹੋ ਗਿਆ ਬਾਈ ਖੇਤ ਖੋਲ੍ਹੇ ਨੂੰ, ਬਹੁਤ ਸੋਹਣਾ ਖੇਤ ਬਣਿਆ। ਆਹ ਰਹਿ ਗਿਆ 5 ਵਿੱਘੇ ਦਾ ਘੇਰਾ ਉੱਪਰਲਾ। ਪਿਸਤੌਲ ਟੁੱਟ ਗਈ ਸੁਪਰ ਸੀਡਰ ਕੀ, ਬੰਦਾ ਖੜਾਇਆ ਵਾ ਡਾਈ ਪਾਣੇ ਨੂੰ, ਯਾਨੀ ਡਾਈ ਜ਼ਿਆਦਾ ਗਿਰਾ ਇੱਕ ਬੋਰ ਮਾ ਨੂੰ, ਉਹ ਹੱਥ ਗੈਲ ਪਾ ਰਿਹਾ ਥੋੜਾ ਥੋੜਾ। ਬਾਈ ਕਹਿ ਰਹੇ ਆ ਜਸਵੰਤ ਵਾਲੇ ਕਾ ਹਮੇਂ Rajpura ਆਏ ਵੇ ਆ, ਸੁਪਰ ਸੀਡਰ ਠੀਕ ਕਰ ਰਹੇ ਆ ਕਿਸੇ, ਉਹਤੇ ਬਾਅਦ ਆਵੇਂਗੇ ਆਪਣੇ ਪਾ। ਇੰਨਾ ਬੀਜ ਗਿਆ ਜੀ ਉਹ 1.5 ਕਿੱਲਾ, ਇੰਨਾ ਬਾਈ ਆਵੇਂਗੇ, ਇੰਨਾ ਨਿਬੜ ਲੇਗਾ ਉਰੇ ਆਪਣਾ। ਧਿਆਨੇ ਕਾ ਰਾਤ ਬੀਜ ਗਿਆ, ਇੰਨੇ ਨੇ ਰਾਤ ਬੀਜਿਆ ਆਪਣਾ। 9 ਵਜੇ ਲਾਇਆ ਤਾ, 2:30 ਵਜੇ ਨਿਬੜ ਗਿਆ ਧਿਆਨੇ ਕਾ। ਤਰਕਾਉਣ ਹੈ ਬਾਈ ਖੇਤ ਮਾ, ਇੱਧਰ ਦੋ ਗੇੜੇ ਰਹਿ ਗਏ, ਇੱਧਰ ਇੱਕ ਰਹਿ ਗਿਆ, ਕੱਢ ਰਿਹਾ ਗੱਗੂ। ਸਪਰੇਅ ਕਾ ਨਿਬੜ ਗਿਆ ਬਾਈ ਆਪਣਾ, ਉਰੇ ਰਹਿ ਗਏ 6 ਕਿੱਲੇ। ਅਗਲੇ ਖੇਤ ਮਾ ਕਰ ਰਿਹਾ 3 ਕਿੱਲਿਆਂ ਮਾ। ਨਿਬੜ ਗਿਆ ਬਾਈ ਘੇਰੇ ਕਾ। ਰੋਟੀ ਲੈ ਆਵਾਂ ਚੱਕ ਕੇ, ਰੋਟੀ ਖਿਲਾਵਾਂ ਬੰਦਿਆਂ ਨੂੰ। ਓ ਰੋਟੀ ਖਾ ਲਿਓ। ਬਾਈ, ਜੇ ਕਿਸੇ ਪਾ 5630 ਹੋਇਆ 4x4 ਦੱਸਿਓ ਬਾਈ, ਲੈਣਾ ਆਪਾਂ ਨੇ। 5630 4x4, 23 model ਹੋਇਆ, 22 ਹੋਇਆ, ਸ਼ਾਇਦ 22 ਤੱਕ ਆਏ ਆ, ਪਤਾ ਨਹੀਂ 23 ਤੱਕ ਆਏ ਆ। ਜ਼ਰੂਰ ਦੱਸਿਓ ਬਾਈ। ਲੱਗ ਗਏ ਬਾਈ ਰੋਟੀ ਖਾਣ ਬੰਦੇ ਆਪਣੇ। क्या टूट गया?
ਕਾਂਟ।
है?
ਉਹ ਜਿਹੜੀ ਰੇ ਰੁੱਕ ਆ ਗਏ ਨੇ ਤੇ।
क्या हुआ उसका नाम?
ਕਾਂਟ ਹੈ ਨਾ ਭਾਈ ਸਾਹਿਬ? ਹਾਂ।
ਪਿਸਤੌਲ, ਰਿਵਾਲਵਰ।
ਪਿਸਤੌਲ ਦਾ ਹੋਇਆ।
ਤਕੜੇ ਕੰਮ ਮਾਰੇ।
ਚੱਲ ਰਿਹਾ ਬਾਈ ਡੌਲਾਂ ਪਾਣੇ ਦਾ ਕੰਮ। ਇਸ ਤਰ੍ਹਾਂ ਇਸ ਤਰ੍ਹਾਂ ਟੇਢਾ ਸੁਪਰ ਸੀਡਰ ਦਾ ਗੇੜਾ ਗਿਆ ਵਾ, ਇਸ ਤਰ੍ਹਾਂ ਇਸ ਤਰ੍ਹਾਂ ਟੇਢੀ ਡੌਲ ਪੈ ਰਹੀ ਹੈ। ਫਿਰ ਆਪਣਾ ਤੂੜੀ ਬਣਾਉਂਦੇ ਵੀ ਕੋਈ ਦਿੱਕਤ ਨਹੀਂ ਆਣੇਗੀ।
ਲੈ ਵੀ ਸੱਜਣੋ, ਨਾਲ ਨਾਲ ਸਪਰੇਅ, ਨਾਲ ਨਾਲ ਸੁਪਰ ਸੀਡਰ, ਨਾਲ ਨਾਲ ਵੱਟਾਂ ਵਾਲਾ ਜਾਂਦਰਾ। ਬਾਈ ਬਥੇਰਾ ਦਿਆ ਮਹਾਰਾਜ ਨੇ, ਦੇ ਦੇ ਕੇ ਭੁੱਲ ਰਿਹਾ ਮਾਲਕ। ਕਦੇ ਕਿਸੇ ਕੇ ਸੰਦ ਚੱਲਦੇ ਦੇਖੇ ਕਰੇ ਨੇ ਇਕੱਠੇ, ਇੱਕ, ਦੋ ਦੋ, ਤਿੰਨ ਤਿੰਨ। ਅੱਜ ਆਪਣੇ ਖੇਤ ਮਾ ਚੱਲ ਰਹੇ ਆ, ਕਈ ਵਾਰੀ ਚਾਰ ਹੋ ਜਾ ਬਾਈ। ਬਾਈ ਉਹ 5630 ਵਾਲੀ ਬਾਤ ਜ਼ਰੂਰ ਦੱਸਿਓ ਫਿਰ, ਜੇ ਕਿਸੇ ਨੂੰ ਪਤਾ ਲੱਗੇ। ਉਹ ਹੈ 22-23 ਮਾਡਲ ਬਾਈ, ਜਦ ਬੰਦ ਹੋਏ ਆ, 22 ਮਾ ਹੋਏ ਆ ਜਾਂ 21 ਮਾ ਹੋਏ ਆ। ਲੈ ਬਈ ਸੱਜਣੋ, ਰਹਿ ਗਏ ਦੋ ਗੇੜੇ। ਲੱਗ ਗਏ ਫਿਲਟਰ ਫੁਲਟਰ ਝਾੜਨ ਬੰਦੇ ਆਪਣੇ। ਇਹ ਦੇਖੋ ਕਿੱਧਰ ਨੂੰ ਮੂੰਹ ਹੋਆ, ਸਾਂਝੇ ਖੇਤ ਕਣੀ ਨੂੰ ਮੂੰਹ ਹੋਆ ਕਿ ਕਿਰਾਏ ਕਣੀ ਨੂੰ ਹੋਆ, ਜਾਂ ਬਾਈ ਸਾਲੇ ਕੀ ਜਾਣਾ ਬੀਜਣ, ਜਾਂ ਆਪਣੀ ਭੈਣ ਪਾ ਜਾਏਗਾ ਜਾਂ ਕਿਰਾਏ ਪਰ ਜਾਏਗਾ। ਦੇਖੋ ਕਿੱਧਰ ਨੂੰ ਮੂੰਹ ਕਰਾਂ ਹਮਾਰੇ ਬੰਦੇ। ਕਰਾਂ ਬਾਈ, ਪਹਿਲਾਂ ਜਤਿੰਦਰ ਗੈਲ ਰਾਏ ਕਰਾਂ ਕਿਸ ਤਰ੍ਹਾਂ ਕਰਨਾ। ਜਤਿੰਦਰ ਗੈਲ ਸਲਾਹ ਕਰਕੇ ਦੇਖਾਂ ਫਿਰ ਕਿਆ ਬੋਲਾ। ਜੇ ਸਾਂਝਾ ਖੇਤ ਬੱਤ ਆਇਆ, ਨਹੀਂ ਫਿਰ ਉਸ ਤੇ ਬਾਅਦ ਆਪਣਾ ਰਿਸ਼ਤੇਦਾਰੀ ਮਾ ਜਾਏਗਾ ਟਰੈਕਟਰ। ਇੰਡੋ ਫਾਰਮ 3055 DI। Frooti ਪੀ ਲਿਓ ਬਾਈ, ਫਰੂਟੀ।
ਮਿੱਠੀ ਹੈ।
ਮਿੱਠੀ ਜ਼ਿਆਦਾ, ਮਿੱਠੀ ਚੀਜ਼ ਕੀ ਤੁਹਾਨੂੰ ਜ਼ਿਆਦਾ ਲੋੜ ਰਹਾ ਨਾ।
ਮਿੱਠੀ ਕੇ ਲੋਕੀ ਡਾਲਾ ਕੁਛ ਬਾਈ।
ਮਿੱਠੀ ਬਿਨਾ ਬਾਈ ਸਰੀਰ ਨਹੀਂ ਬਣਦੇ। ਸ਼ੱਕਰ ਸੁੱਕਰ ਵੀ ਬਾਈ ਮੁੱਕ ਗਈ, ਦੀਵਾਲੀ ਦਾ ਸਮਾਨ ਵੀ ਮੁੱਕ ਗਿਆ, ਠੰਡਿਆਂ ਪਰ ਆ ਗਏ ਦੁਬਾਰਾ ਹਮੇ। ਆ ਗਏ ਬਾਈ ਘਰਾਂ, ਤਵੀ ਮਾਰੀ ਹੈ ਖੇਤਾਂ ਮਾ ਪਾਣੀ ਕੱਢਣੇ ਨੂੰ, ਡਾਕਰ ਜੇ ਖੇਤਾਂ ਜਿਹੜੇ। ਬਿੱਡ ਖੋਲਾਂ ਬਾਈ ਟਰਾਲੇ ਦਾ। ਟਰੈਕਟਰ ਅੱਜ ਕਿਤੇ ਨਹੀਂ ਗਿਆ ਹੈਗਾ, ਉਰੀ ਖੜਿਆ ਆਪਣਾ, ਨਾ ਧੀਰੇ ਵਾਲੇ ਖੇਤ ਮਾ ਸ਼ੁਰੂਆਤ ਕਰੀ। ਬਾਕੀ ਸਾਰੇ ਖੇਤਾਂ ਕੰਮ ਕਾਰ ਨਿਬੜ ਗਿਆ, ਲਾਈਨਾਂ ਲੂਨਾਂ ਪੈ ਗਈ, ਡੌਲਾਂ ਪੈ ਗਈ, ਸਪਰੇਅ ਹੋ ਗਈ, A to Z ਕੰਮ ਕੰਪਲੀਟ ਹੈ। ਸਤਨਾਮ ਕਾ ਰਿਹਾ ਪਤਾ 2 ਕੁ ਵਿੱਘੇ ਆਪਣੇ ਚਾਚੇ ਦੇ ਮੁੰਡੇ ਦਾ, ਉਕਾ ਬੀਜਣ ਗਿਆ। ਫਿਰ ਉਹ ਬਾਈ ਆ ਰਹੇ ਆ ਆਪਣਾ ਜਸਵੰਤ ਵਾਲੇ, ਪਿਸਤੌਲ ਪਾ ਕੇ ਜਾਏ, ਪਿਸਤੌਲ ਟੁੱਟ ਗਈ ਦੀ। ਇਸ ਤਰ੍ਹਾਂ ਮਾਰੀ ਹੈ ਬਾਈ ਲਾਈਨ ਆਪਾਂ ਨੇ, ਜਿਸ ਤਰ੍ਹਾਂ ਮਰਜ਼ੀ ਸਾਰਾ ਪਾਣੀ ਧੁੱਪ ਧੁੱਪ ਬਾਹਰ ਆਵੇ ਆ। ਉਹ ਸਿਰੇ ਤੇ ਮਾਰੀ ਹੈ ਇੱਥੇ ਗੰਨਾ, ਗੰਨੇ ਤੇ ਮਾਰ ਕੇ ਲਾਗ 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 ਉਰੇ ਛੱਡਦੀ। ਉਰੇ ਵੀ ਅੱਗੇ ਖੇਤ ਆਪਣਾ ਛੋਟਾ ਰੇਤੇ ਵਾਲਾ ਖੇਤ ਮਾ ਲੰਘ ਜੇ ਪਾਣੀ। ਖੋਲਾਂ ਬਾਈ ਬਿੱਡ, ਬੰਦੇ ਇਕੱਠੇ ਹੋਏ ਵੇ, ਮਾ ਚੱਲ ਬਿੱਡ ਖੋਲ ਕੇ ਗੰਨੇ ਪਰ ਕਰਦੇ ਆ ਟਰਾਲੀ ਨੂੰ ਤਿਆਰ।
ਲੈ ਵੀ ਸੱਜਣੋ, ਖੁੱਲ ਗਿਆ ਬਿੱਡ। ਆਪਾਂ ਗਏ ਵੇ ਤੇ Rajpura, ਬੱਚਿਆਂ ਨੂੰ ਲਿਆਏ ਵਰਦੀ ਦਵਾ ਕੇ। ਸਿਆਲ ਵਾਲੀ ਵਰਦੀ ਬਾਈ, ਕਈ ਦਿਨ ਹੋ ਗਏ ਕਹਿੰਦਿਆਂ ਨੂੰ ਮੈਡਮ ਨੂੰ ਵੀ ਜੀ ਦੇ ਥੋੜ੍ਹੇ ਜਿਹੇ, ਅੱਜ ਥੋੜ੍ਹਾ ਜਿਹਾ ਫ੍ਰੀ ਤੇ ਵਰਦੀ ਲੈ ਆਏ ਦਵਾ ਕੇ ਬੱਚਿਆਂ ਨੂੰ। ਹਾਂ ਪੁੱਤ, ਕਿਆ ਪਿਆ? ਫੂਸ ਪਿਆ। इब तेरा जी नहीं लग रहा इस बिना।
नीचे आ जा, नीचे आ जा।
किसका ट्राला आयो? हॉलैंड का। हॉलैंड किसका? तेरा।
किसका है ये? किसका गड्डी? हाँ।